ਮਰਹੂਮ ਗਾਇਕ ਸਿੱਧੂ ਮੂਸੇਵਾਲਾ ਜਿਸ ਦਾ ਅੱਜ 32ਵਾਂ ਜਨਮ ਦਿਨ ਹੈ ਅਤੇ ਅੱਜ ਉਸ ਦੇ ਜਨਮ ਦਿਨ ਨੂੰ ਮਨਾਉਣ ਦੇ ਵਾਸਤੇ ਸਿੱਧੂ ਮੂਸੇਵਾਲਾ ਦੇ ਪਿੰਡ ਮੂਸਾ ਦੇ ਵਿੱਚ ਉਸ ਨੂੰ ਚਾਣ ਵਾਲਿਆਂ ਦਾ ਤੰਤ ਲੱਗਿਆ ਹੋਇਆ ਹੈ ਇਹ ਲੋਕ ਜਿਹੜੇ ਨੇ ਸਿੱਧੂ ਮੂਸੇਵਾਲਾ ਦੇ ਫੈਨ ਨੇ ਅਤੇ ਉਹ ਪਿਤਾ ਬਲਕੌਰ ਸਿੰਘ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਨ ਵਾਸਤੇ ਪਹੁੰਚੇ ਨੇ ਜੇ ਅੱਜ ਸਿੱਧੂ ਮੂਸੇਵਾਲਾ ਜਿਉਂਦਾ ਹੁੰਦਾ ਤਾਂ ਇਹਨਾਂ ਸਰੋਤਿਆਂ ਨੇ ਇਹਨਾਂ ਫੈਨਸ ਨੇ ਉਸ ਦੇ ਨਾਲ ਕੇਕ ਕੱਟਣਾ ਸੀ ਪਰ ਹੁਣ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਨਾਲ ਕੇਕ ਜਿਹੜਾ ਆ ਉਹ ਕੱਟਿਆ ਜਾ ਰਿਹਾ ਸਿੱਧੂ ਮੂਸੇਵਾਲਾ ਦੇ ਫੈਨ ਕੇਕ ਲੈ ਕੇ ਹਵੇਲੀ ਵਿੱਚ ਪਹੁੰਚੇ ਨੇ ਤੇ ਰੌਣਕ ਜਿਹੜੀ ਆ ਉਹ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਚਿਹਰੇ ਤੇ ਦੇਖਣ ਨੂੰ ਮਿਲ ਰਹੀ ਆ ਪਰ ਕਿਤੇ ਨਾ ਕਿਤੇ ਭਾਵੁਕ ਵੀ ਹੋ ਜਾਂਦੇ ਨੇ ਮਾਤਾ ਚਰਨਕੌਰ ਪਿਤਾ ਬਲਕੌਰ ਸਿੰਘ ਪਰ ਕਿਤੇ ਨਾ ਕਿਤੇ ਇਹਨਾਂ ਫੈਨਸ ਨੂੰ ਦੇਖ ਕੇ ਇਹਨਾਂ ਫੈਨਸ ਦੇ ਪਿਆਰ ਨੂੰ ਦੇਖ ਕੇ ਹੌਸਲਾ ਜਿਹੜਾ ਆ ਉਹ ਜ਼ਰੂਰ ਆਉਂਦਾ ਹੈ ਅਤੇ ਕੇਕ ਜਿਹੜਾ ਆ ਇਹਨਾਂ ਫੈਨਸ ਦੇ ਵੱਲੋਂ ਪਿਤਾ ਬਲਕੌਰ ਸਿੰਘ ਦੇ ਨਾਲ ਕੱਟਿਆ ਜਾਂਦਾ ਅਤੇ 32ਵਾਂ ਜਨਮ ਦਿਨ ਜਿਹੜਾ ਆ ਉਹ ਸਿੱਧੂ ਮੂਸੇਵਾਲੇ ਦਾ ਮਨਾਇਆ ਜਾ ਰਿਹਾ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ ਪਿੰਡ ਮੂਸਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਫੈਨ ਪਹੁੰਚ ਰਹੇ ਨੇ ਹਾਲਾਂਕਿ ਸਵੇਰ ਵੇਲੇ ਪਹਿਲਾਂ ਹਵੇਲੀ ਦੇ ਵਿੱਚ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ ਜਾਂਦਾ ਪਾਠ ਕਰਵਾਇਆ ਜਾਂਦਾ ਅਤੇ ਤੋਹਫਾ ਜਿਹੜਾ ਫੈਨਸ ਨੂੰ ਦਿੱਤਾ ਜਾਂਦਾ ਤਿੰਨ ਗਾਣੇ ਜਿਹੜੇ ਨੇ ਅੱਜ ਰਿਲੀਜ਼ ਕੀਤੇ ਗਏ ਨੇ ਜਿਨ੍ਹਾਂ ਨੂੰ ਚੰਦ ਮਿੰਟਾਂ ਦੇ ਵਿੱਚ ਹੀ ਲੱਖਾਂ ਵਿਊ ਵੀ ਮਿਲੇ ਨੇ ਤੇ ਲੋਕ ਜਿਹੜੇ ਨੇ ਮੂਸੇ ਵਾਲੇ ਨੂੰ ਚਾਉਣ ਵਾਲੇ ਅੱਜ ਪਿੰਡ ਮੂਸਾ ਦੇ ਵਿੱਚ ਪਹੁੰਚ ਰਹੇ ਨੇ ਅਤੇ ਪਿਤਾ ਬਲਕੌਰ ਸਿੰਘ ਦੇ ਨਾਲ ਕੇਕ ਕੱਟਣ ਦੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ ਇਸ ਬਾਰੇ ਦਾ ਡੇਟਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਬਰੇ ਭਰੇ ਮੰਦਿਰ ਨਾਲ ਉਸ ਵਿਛੜੀ ਰੂਹ ਨੂੰ ਯਾਦ ਕਰਨ ਦਾ ਇੱਕ ਤਰੀਕਾ ਹੈ ਹੋਰ ਜਨਮ ਦਿਨ ਦੇ ਉੱਤੇ ਤਾ ਥੋੜਾ ਮਾਨਵ ਰਾਸਰੀ ਹੁੰਦਾ ਸਾਡੇ ਲਈ 29 ਮਈ 1971 ਦੋਨਾਂ ਦਿਨ ਗ੍ਰਿਪਹਾਵਤ ਹੁੰਦੇ ਨੇ ਤੇ ਉਦਾਸ ਕਰਨ ਵਾਲੇ ਵੀ ਨੇ ਅੰਰੰਥੀ ਉਹਦੇ ਚਾਉਣ ਵਾਲੇ ਚਾਉਂਦੇ ਨੇ ਵੀ ਇਸ ਉਦਾਸੀ ਨੂੰ ਜ਼ੋਰ ਕੀਤਾ ਜਾਵੇ ਇਕੱਠੇ ਹੋ ਕੇ ਉਹਨੂੰ ਯਾਦ ਕੀਤਾ ਜਾਵੇ ਤਾਂ ਇੱਕ ਉਹਨੂੰ ਇੱਕ ਸੱਚੀ ਸਨਮਾਨੀ ਹੋ ਜਾਂਦੀ ਹੈ ਔਰ ਇਸ ਦਿਨ ਦੇ ਉੱਤੇ ਮੈਡੀਕਲ ਕੈਂਪ ਬਲੱਡ ਕੈਂਪ ਜੋ ਕਿਥੇ ਲੋੜਵੰਦ ਦੇ ਸਮੇਂ ਸਰ ਮੌਕੇ ਦੇ ਕੰਮ ਆ ਜਾਣ ਇਹ ਵੀ ਉਸ ਦੀ ਵਿਚਲੀ ਹੋਈ ਉਹਨੂੰ ਸੱਚੀ ਸਨਮਾਨੀ ਹੈ ਜਿੱਥੋਂ ਤੱਕ ਈਪੀ ਦਾ ਸੁੰਦ ਹੈ ਈਪੀ ਦਾ ਫਾਬਰਿਕਦਾ ਅਨੰਤ ਕੀਤਾ ਹੋਇਆ ਸੀ 11 ਜੂਨ ਨੂੰ ਉਹਦੇ ਵਰਤ ਦੇ ਉੱਤੇ ਆਪਾਂ ਉਹਦੀ ਇੱਕ ਐਲਬਮ ਤੇ ਗਾਣਿਆਂ ਦੀ ਕਰਾਂਗੇ ਤਾਂ ਉਹ ਤੁਹਾਡੇ ਸਾਹਮਣੇ ਪਹੁੰਚੀ ਹੋ ਚੁੱਕੀ ਹੈ ਬੜਾ ਪਰ ਮਹੰਗਾਰਾ ਉਹਦੇ ਭੈਣ ਭਰਾਵਾਂ ਦਾ ਉਹਦੇ ਚੌਂਣਾਂ ਵਾਲਿਆਂ ਦਾ ਮਿਲ ਗਿਆ ਤੇ ਹਮੇਸ਼ਾ ਦੀ ਤਰ੍ਹਾਂ ਉਹਦੇ ਸਦਾ ਆਪਾਂ ਨੂੰ ਫੁਕਰੇ ਸ਼ੰਕਰ ਹੈ ਨਹੀਂ ਵੀ ਤਰੇ ਉਹ ਕਿਚਲੇ ਵੀ ਇਤਨੇ ਡਾਊਨ ਵੀ ਜਾ ਸਕਦੇ ਆ ਜਾਂ ਫੋ ਜਾ ਸਕਦਾ ਵੀ ਉਹ ਤਾਂ ਜੋ ਸਿੱਧੂ ਦਾ ਸੁਭਾਅ ਹੈ ਜੋ ਤੇ ਚੌਣ ਵਾਲਿਆਂ ਦਾ ਸੁਭਾਅ ਹੈ ਉਹ ਉਸੇ ਤਰ੍ਹਾਂ ਹੈ ਪਹਿਲੀਆਂ ਵਾਰ ਤੂਫਾਨ ਦੇ ਵਿੱਚ ਹੀ ਉਹਨੇ ਰਹਿਣਾ ਹੈ ਅਗਲੀ ਗੱਲ ਜਿਹੜੀ ਤੁਸੀਂ ਡਾਕੂਮੈਂਟਰੀ ਦੀ ਗੱਲ ਕਰਦੇ ਹੋ ਉਹ ਡਾਕੂਮੈਂਟਰੀ ਦੀ ਗੱਲ ਮੈਂ ਆਪਣੇ ਪਰਿਵਾਰ ਜਿਹੜੇ ਆ ਤੁਸੀਂ ਸਾਰੇ ਖੜੇ ਹੋ ਛੋਡੇ ਕੋਲ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਤੁਹਾਡੇ ਮਨਾਂ ਦੇ ਵਿੱਚ ਤੁਹਾਨੂੰ ਸੱਚ ਦਾ ਪਤਾ ਹੋਣਾ ਚਾਹੀਦਾ ਹੈ ਕਾਹ ਚ ਕੋਈ ਡਾਕੂਮੈਂਟਰੀ ਨਹੀਂ ਦਿਖਾ ਸਕਦੀ ਕਿਉਂਕਿ ਜੇ ਡਾਕੂਮੈਂਟਰੀ ਨੇ ਸੱਚ ਦਿਖਾਉਣਾ ਹੁੰਦਾ ਤਾਂ ਉਹਨਾਂ ਨੂੰ ਗੋਸ਼ੀਆਂ ਨਾਲ ਇੰਟਰਵਿਊ ਕਰਨੇ ਲੋਕ ਕਰੀਏ ਜੇ ਬਾਕੀ ਉਹਨਾਂ ਦੇ ਕੋਲੇ ਕਿਸੇ ਬੁੱਕ ਲਿਖਣ ਵਾਲੇ ਕੋਲੇ ਜੇ ਕਿਸੇ ਡਾਕੂਮੈਂਟਰੀ ਬਣਾਉਣ ਕੋਲੇ ਇੰਨਾ ਵੱਡਾ ਸੱਚ ਹੈ ਤਾਂ ਉਹ ਸਾਡੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਕਿਉਂ ਦਿਖਾਇਆ ਜਾਂਦਾ ਅਦਾਲਤ ਦੇ ਅੱਗੇ ਜਿਹੜੀ ਸਾਡੇ ਮਾਨਯੋਗ ਜੱਜ ਸਾਹਿਬ ਨੇ ਉਹਨਾਂ ਨੂੰ ਕਿਉਂ ਨਹੀਂ ਦਿਖਾਈ ਜਾਂਦੀ ਇਹ ਚੀਜ਼ ਵੀ ਸੱਚ ਹੈ ਇਹ ਜਦੋਂ ਗੱਲ ਇਨਵੈਸਟੀਗੇਸ਼ਨ ਦੀ ਆਉਂਦੀ ਹੈ ਤਾਂ ਕੋਈ ਪੱਖ ਸਾਹਮਣੇ ਨਹੀਂ ਆਉਂਦਾ ਜਦੋਂ ਗੱਲ ਵਪਾਰਕ ਦੀ ਆਉਂਦੀ ਹੈ ਜਾਂ ਕਿਤੇ ਕੋਈ ਨਿੱਜੀ ਮੁਨਾਫਿਆਂ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਸਾਰੇ ਸਿੱਧੂ ਨੂੰ ਯਾਦ ਕਰਦੇ ਹੋ ਤਾਂ ਇਹ ਕੀ ਗੱਲ ਬਣੀ ਹੈ ਤੁਹਾਡੇ ਕੋਲੇ ਵਾਕਈ ਕੋਈ ਸੱਚਾ ਸੀ ਚਾਹੁੰਦੇ ਆ ਉਹਦੀ ਜਾਣਕਾਰੀ ਸਾਡੀ ਸਿਸਟਮ ਦਿੱਤੀ ਜਾਵੇ ਸਾਡੇ ਚਲਾਨ ਦੇ ਵਿੱਚ ਤੁਹਾਡੀ ਜਾਣਕਾਰੀ ਨੂੰ ਨਾਲ ਉਹਦੇ ਅਟੈਚ ਕੀਤਾ ਜਾਵੇ ਤਾਂ ਜੋ ਉਹਦੇ ਵਿਚਾਰ ਹੋ ਕੇ ਦੋਸ਼ੀਆਂ ਨੂੰ ਸਹੀ ਸਜਾਦ ਵਸ ਸਕੀਏ ਤੇ ਜਿਹੜਾ ਕੇਵਲ ਤੇ ਕੇਵਲ ਤੁਹਾਡਾ ਸੋਸ਼ਲ ਮੀਡੀਆ ਦੇ ਯਾਦ ਕਰਨ ਦਾ ਮਕਸਦ ਕੀ ਹੈ ਕੇਵਲ ਤੇ ਕੇਵਲ ਉਹ ਵਪਾਰ ਖਬਰ ਤੋਂ ਉਹਦੀ ਫੈਮ ਨੂੰ ਉਹਦੀ ਮਸ਼ਹੂਰਪੁਣੇ ਨੂੰ ਵਰਤਣਾ ਔਰ ਚੱਲਦਾ ਇਥੋਂ ਤੱਕ ਇਹਨਾਂ ਡਾਕੂਮੈਂਟਰੀ ਅਸੀਂ ਕੀਤੇ ਨੇ ਅਸੀਂ ਮਾਨਯੋਗ ਅਦਾਲਤ ਦਾ ਵਾਜਾ ਕਰਕਾਇਆ ਅਗਲੀ ਗੱਲ ਮੈਂ ਅਸੀਂ ਉਹਨਾਂ ਨੂੰ ਫੀਸ ਕਿਹਾ ਉਹਨਾਂ ਨੇ ਸਾਨੂੰ ਫੀਸ ਹੈ ਇਹ ਸਾਰਾ ਮਾਂਜੋਗ ਅਦਾਲਤ ਦਾ ਵਿਸ਼ਾ ਦਾ ਮੈਂ ਇੱਕ ਬੀੜੀ ਦੀ ਕਾਨੂੰਨੀ ਲੜਾਈ ਹੈ ਉਹ ਮੈਂ ਲੜਦਾ ਰਹੂੰਗਾ ਇਸਨੇ ਕਿਸੇ ਆਪਣੇ ਦਾ ਉਹ ਮੈਂ ਮੀਡੀਆ ਰਮਸ਼ ਕਰਾਂਗਾ ਆਕੇ ਜਿੱਤ ਸੀਸੀਟੀਵੀ ਫੋਟੋ ਜਿਹੜੀ ਇਹ ਨਵੀਂ ਜਾਰੀ ਕੀਤੀ ਹੈ ਵਿੱਚ ਸਿੱਧੂ ਦੇ ਨਾਲ ਕੋਈ ਵਿਅਕਤੀ ਖੜਾ ਹੈ 25 26 ਵੀ ਇਹ ਲੱਗਦਾ ਨਹੀਂ ਕਿ ਕੇਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ ਜਿਹੜੀ ਬਿਲਕੁਲ ਜੀ ਮੈਂ ਉਹੀ ਗੱਲ ਕਰਦਾ ਜੇ ਇਹ ਉਹਨਾਂ ਦੇ ਮਾਮਲੇ ਵਿੱਚ ਮੈਂ ਮੈਂ ਪਹਿਲੇ ਦਿਨ ਖਰਸ਼ਾ ਕੀ ਜाहिर ਕੀਤਾ ਸੀ ਇਹੀ ਕੀਤਾ ਸੀ ਵੀ ਇਹ ਸਾਦੀ ਇਨਵੈਸਟੀਗੇਸ਼ਨ ਜਿੰਨੀ ਵੀ ਪੁਲਿਸ ਨੇ ਕੀਤੀ ਹੈ ਉਹਨੂੰ ਲੀਹੋਂ ਲਾਉਣ ਦੀਆਂ ਗੱਲਾਂ ਕਰਨਗੇ ਬੜਾ ਨਾਜ਼ੁਕ ਸਮਾਂ ਸਾਡੇ ਕੇਸ ਦਾ ਦੋ ਗਵਾਹ ਜਿਹੜੇ ਉਹਦੇ ਨਾਲ ਬੈਠੇ ਭੁਗਤ ਚੁੱਕੇ ਆ ਤੀਜੀ ਮੇਰੀ ਗਵਾਹੀ ਸਟਾਰ ਹੋਣ ਵਾਲੀ ਹੈ ਤਾਂ ਉਹ ਇਹਨਾਂ ਨੇ ਮੌਕੇ ਤੇ ਆ ਕੇ ਇਹੀ ਸਮਾਂ ਕਿਉਂ ਚੁਣਿਆ ਇਹਨੂੰ ਰਿਲੀਜ਼ ਕਰਨ ਦਾ ਸਾਡੇ ਟ੍ਰਾਇਲ ਨੂੰ ਜਿਹੜਾ ਮਿਸਲੀਡ ਕਰਨਾ ਚਾਹੁੰਦੇ ਆ ਉਸ ਗੱਲ ਤੋਂ ਸਾਡਾ ਧਿਆਨ ਲਾਂਭੇ ਕਰਨਾ ਚਾਹੁੰਦੇ ਆ ਉਹ ਇਹਨਾਂ ਦਾ ਕੋਈ ਮਕਸਦ ਨਹੀਂ ਹੈ ਨਾਲ ਬੈਠੇ ਜਿਹੜੇ ਧੋਖਾ ਕਰਗੇ ਉਹਨਾਂ ਦੇ ਲਈ ਕੀ ਦਗਾਤਾ ਜੂਝ ਦੱਸਿਆ ਉਹਨਾਂ ਨੂੰ ਕੀ ਕਹਿਣਾ ਚਾਹੁੰਗਾ ਇਸ ਲਈ ਬਿਲਕੁਲ ਮੇਰੇ ਮੇਰਾ ਨਾ ਅਜੀਤ ਵੀ ਸਾਰਾ ਮੇਰਾ ਪਰਿਵਾਰ ਖੜੇ ਹੋ ਇਨਾ ਤਬਾਸੂਦਾ ਦੁਨੀਆ ਤੋਂ ਜਾਣ ਤੋਂ ਪਹਿਲਾਂ ਉਹਦੇ ਦਿਮਾਗ ਦੇ ਉੱਤੇ ਸੀ ਕਦੇ ਕਦੇ ਮਨੂੰ ਇਹ ਗੱਲ ਪੁੱਛ ਲੈਂਦਾ ਸੀ ਕਿ ਪੁੱਤ ਤੇਰੇ ਕੋਲੇ ਸਾਰਾ ਕੁਝ ਹੈ ਤੇਰੇ ਕੋਲੇ ਮਸ਼ਹੂਰੀ ਹੈ ਤੇਰੇ ਕੋਲੇ ਪੈਸਾ ਹੈ ਤੇਰਾ ਇੰਨਾ ਅੱਛਾ ਪਰਿਵਾਰ ਹੈ ਇੰਨੇ ਇੱچھے ਰਿਸ਼ਤੇਦਾਰ ਹੈ ਤੇਰੇ ਦਿਮਾਗ ਤੇ ਭਜਨ ਕਿਸ ਗੱਲ ਦਾ ਪਰ ਮੈਂ ਉਦੋਂ ਦੀ ਸਮਝ ਸਕੇ ਇਸ ਗੱਲ ਨੂੰ ਮੈਨੂੰ ਹੁਣ ਪਤਾ ਲੱਗਦਾ ਕਿਸ ਗੱਲ ਦਾ ਤਬਾਅ ਹੈ ਮੈਂ ਕੰਦਾ ਮੈਨੂੰ ਲੋਚਣ ਵਾਸਤੇ ਐ ਚਿੰਬੜੇ ਹੋਏ ਨੇ ਆਪੇ-ਆਪਸੋਂ ਕਿਸੇ ਨੇ ਕਿਸੇ ਨੇ ਸਾਡੇ ਪਾਸਪੋਰਟ ਚੁੱਕਲੇ ਕਿਸੇ ਨੇ ਸਾਡੇ ਫੋਨ ਚੁੱਕਲੇ ਕਿਸੇ ਨੇ ਸਾਡਾ ਨਾਲ ਕੋਈ ਵੀ ਵਿਜ਼ਿਆਂ ਦੇ ਰੁਕਾਵਟ ਪਾਤੀ ਚਾਰ ਸ਼ਪੀਰੋਂ ਘੇਰਿਆ ਹੋਇਆ ਪਰੰਤੂ ਮੈਂ ਕੋੜ ਨੂੰ ਮੈਂ ਵਾਦਾ ਕਰਦਾ ਮੈਂ ਕਦੇ ਹਿੰਮਤ ਹਾਰ ਕੇ ਨਹੀਂ ਬੈਠੂਗਾ ਇਹਨਾਂ ਦੋਸਤਾਂ ਦੇ ਨਾਲ ਮੈਂ ਇਹ ਲੜਾਈ ਨੂੰ ਆਖਰੀ ਧਰਨ ਤੱਕ ਲੈ ਕੇ ਜਾਊਂਗਾ ਮਹਿਮਾਨ ਜੋ ਕੋਡ ਦਾ ਭਾਰਤ ਦੇ ਸੰਵਿਧਾਨ ਦਾ ਜਿੱਦ ਜਿੰਨਾ ਕਿ ਮੈਨੂੰ ਹੱਕ ਦਿੰਦਾ ਉਹਦਾ ਫਾਇਦਾ ਲੈਂਦਾ ਹੋਇਆ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾ ਬੱਪੂ ਤੇਰੇ ਕੋਲੇ ਖਾਲੇ ਦਾ ਵੀ ਜ਼ਿਕਰ ਕਰਿਆ ਗਿਆ ਗਾਣੇ ਦੇ ਵਿੱਚ ਕਿਉਂ ਉਹਨਾ ਇਤਨਾ ਤੰਗ ਕਰਿਆ ਗਿਆ ਕਿ ਬਾਈ ਨੂੰ ਵੀ ਉਹ ਗਾਣੇ ਦੇ ਵਿੱਚ ਵੀ ਬਾਈ ਨੇ ਜ਼ਿਕਰ ਕਰਿਆ ਵੀ ਕਈ ਕਲਾਕਾਰ ਸਾਹਮਣੇ ਹੈ ਜੀ ਤੁਹਾਡੇ ਜਦੋਂ ਢੜਬੇ ਤੇ ਸ਼ੋਅ ਤੋਂ ਪਹਿਲਾਂ ਕੀ ਹਫ਼ਤਾ ਪਹਿਲਾਂ ਸਟੇ ਦੇ ਪਰਚਾ ਨਹੀਂ ਕੀਤਾ ਗਿਆ ਜਦੋਂ ਮਹਿਮਾਨਯੋਗ ਐਸਐਸਓ ਸਾਹਿਬ ਨੂੰ ਮੌਕੇ ਜਾ ਕੇ ਮਿਲਦਾ ਮੈਂ ਜਾ ਕੇ ਐਸਐਸਓ ਸਾਹਿਬ ਨੂੰ ਮਿਲਦਾ ਵੀ ਤੁਸੀਂ ਸਾਨੂੰ ਗ੍ਰਿਫਤਾਰ ਕਰ ਲਓ ਪਰਚਾ ਦਿੱਤਾ ਇਹ ਨਫਤਾਰ ਕਰਨਾ ਨਹੀਂ ਫਤਿਹ ਤੇ ਚੜ੍ਹ ਨਹੀਂ ਦੇਣਾ ਇੱਕ ਕਲਾਕਾਰ ਸਪੈਕਟੂਲਰ ਹੋਊਗਾ ਉਹਦਾ ਫਿਰ ਕਿੱਧਰ ਜਾਊਗਾ ਜੇ ਅਸੀਂ ਗੁਣਾ ਕਰਨਾ ਫੜਕੇ ਸਾਨੂੰ ਜੇਹ ਚ ਦੇ ਦਿਓ ਨਹੀਂ ਐਵੇਂ ਪਰਚੇ ਕਰਦਾ ਕੀ ਬਣਦਾ ਤੇ ਉਥੋਂ ਐਫ ਆਈ ਆਰ ਦਾ ਬਣਿਆ ਕੀ ਉਸ ਤੋਂ ਬਾਅਦ ਇਨਕੁਆਰੀ ਤੋਂ ਬਾਅਦ ਉਹ ਫਾਈਲ ਕਰਤਾ ਜਦ ਇਹ ਆਮ ਆਰਮੀ ਸਰਕਾਰ ਬਣੀ ਹੈ ਉਸੇ ਦਿਨ ਮਾਨਸੂਰ ਦੇ ਮੰਤਰੀ ਨੇ ਕਿਹਾ ਤਾਂ ਹੀ ਖੋਲੋ ਫਾਈਲ ਮੈਂ ਡੀ ਐਸ ਪੀ ਦੀ ਇਨਕੁਆਰੀ ਕਰਾ ਕੇ ਫਾਈਲ ਕਰਾ ਕੇ ਫਾਈਨ ਹੋ ਗਏ ਸੀ ਤਾਂ ਮੈਨੂੰ ਦੁਵਾਰਾ ਫੇਰ ਸਾਡੀ ਐਸਐਚਓ ਕਹਿੰਦੀ ਨਹੀਂ ਜੀ ਉੱਥੇ ਤਾਂ ਚਲਾਣ ਦੇਵਾਂਗੇ ਇਹ ਤਾਂ ਸਿਆਸੀ ਪਰਚੇ ਸੀ ਛੁੱਕ ਰਹੇ ਇਹਨਾਂ ਲੋਕਾਂ ਨੂੰ ਸੁਖ ਦਾ ਸਾ ਆ ਗਿਆ ਇਹਨਾਂ ਨੇ ਮੇਰਾ ਪੁੱਤ ਦੁਨੀਆ ਤੋਂ ਤੋੜਤਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਚਲੋ ਅਸੀਂ ਤਾਂ ਔਖੇ ਸੋਖੇ ਰੋਡ 'ਤੇ ਟਾਈਮ ਪਾਸ ਕਰ ਲਾਂਗੇ ਔਰ ਇਹਨਾਂ ਦੀ ਵੰਸ਼ਾ ਪੂਰੀ ਹੋ ਗਈ ਬੱਪੂ ਗਾਣੇ ਦੀ ਗੱrti ਪਈਆ ਜੇ ਹੋਰ ਘਾਣੇ ਬਥੇਰੇ ਆਉਣਗੇ ਬਥੇਰੇ ਹੋਣਗੇ ਹਾਲ ਤੱਕ ਉਹ ਉਹਦਾ ਕੋਟਾ ਹੀ ਨਹੀਂ ਮੁੱਕ ਰਿਹਾ ਸਰ ਅਜਾ ਕਾਫੀ ਬਿਆਜ ਹੈ ਅਗਲੀ ਡਾਕੂਮੈਂਟਰੀ ਦੇ ਵਿੱਚ ਉਹ ਬੰਦੇ ਵੀ ਬੈਠੇ ਨੇ ਜਿਹੜੇ ਸਿੱਧੂ ਦੇ ਨਾਲ ਸੀ ਕਾਹ ਪਿੰਦੇ ਰਹੇ ਤੇ ਸੋਹੇ ਦੇ ਨਾਲ ਵੀ ਪਰ ਉਹ ਡਾਕੂਮੈਂਟ ਦੇ ਵਿੱਚ ਪੂਰਾ ਖੁੱਲ ਕੇ ਬੋਲ ਰਹੇ ਨੇ ਉਹਨਾਂ ਨੂੰ ਕੀ ਕਹਾਂਗੇ ਇਹ ਤਾਂ ਇੱਥੇ ਹੁੰਦਾ ਹੀ ਹੈ ਨਾ ਕਿ ਦੁੱਖ ਇਸੇ ਗੱਲ ਲਈ ਹੈ ਕਰ ਕੀ ਸਕਦੇ ਆਪਾਂ ਤੁਹਾਡਾ ਮਨ ਖੜੇ ਖੜੇ ਨਾ ਬਦਲ ਜੇ ਆdte ਮੇਰੇ ਹੱਕ ਨੂੰ ਐਕਚੁਅਲੀ ਬੰਦੇ ਹੈ ਉਲਟ ਉਹੀ ਗਏ ਨੇ ਜਿਹੜੇ ਕਦੇ ਸਾਡੇ ਨਾਲ ਸੀ ਆਹ ਇਹਦਾ ਹੁਣ ਕੀ ਹੈ ਆਪਾਂ ਕੀ ਕਰ ਸਕਦੇ ਆ ਨਹੀਂ ਕਰ ਸਕਦੇ ਕਰ ਰਹੇ ਆ